ਸਕਰੀਨ ਦੇ ਉੱਤੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੱਥ ਕੜੀਆਂ ਲੱਗੇ ਨੌਜਵਾਨਾਂ ਨੂੰ ਦੇਖ ਰਹੇ ਹੋ, ਤਾਂ ਇਹ ਉਹੀ ਆਰੋਪੀ ਨੇ ਜਿਹੜੇ ਹੁਣ ਤੱਕ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਫਿਰੋਜ਼ਪੁਰ ਦੀ ਸੀਆਈਏ ਸਟਾਫ ਦੀ ਟੀਮ ਨੂੰ ਵੱਡੀ ਸਫਲਤਾ ਹਾਸਲ ਲੱਗੀ ਹੈ, ਜਿਨ੍ਹਾਂ ਦੇ ਵੱਲੋਂ ਹਥਿਆਰਾਂ ਦੀ ਤਸਕਰੀ ਕਰਨ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਛੇ ਪਿਸਟਲ ਸਮੇਤ ਸਤਾਰਾਂ ਰੌਂਦ ਜਿੰਦਾ ਬਰਾਮਦ ਕੀਤੇ ਗਏ ਨੇ। ਫੜੇ ਗਏ ਆਰੋਪੀਆਂ ਤੇ ਪਹਿਲਾਂ ਵੀ ਕਈ ਵੱਖ-ਵੱਖ ਤਰ੍ਹਾਂ ਦੇ ਮੁਕੱਦਮੇ ਦਰਜ ਨੇ। ਫੜੇ ਗਏ ਆਰੋਪੀ ਮੋਹਿਤ ਗਿੱਲ ਦੀ ਉਮਰ ਮਹਿਜ਼ ਤੇਈ ਸਾਲ ਤੇ ਦੂਸਰਾ ਆਰੋਪੀ ਮਹਿਜ਼ ਅਠਾਰਾਂ ਸਾਲ ਦਾ ਦੱਸਿਆ ਜਾ ਰਿਹਾ ਹੈ, ਜਿਸ ਦੀ ਜਾਣਕਾਰੀ ਐਸਐਸਪੀ ਫਿਰੋਜ਼ਪੁਰ ਸੋਮੀਆ ਮਿਸ਼ਰਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ।
ਜ਼ਿਲ੍ਹਾ ਫਿਰੋਜ਼ਪੁਰ ਕੀ ਜਿਹੜੀ ਪੁਲਿਸ ਹੈਗੀ, ਉਹ ਸਟਰੀਟ ਕ੍ਰਾਈਮਸ ਨੂੰ ਬਹੁਤ ਸੀਰੀਅਸਲੀ ਲੈ ਰਹੀ ਹੈ ਤੇ ਜਿਹੜੇ ਸਟਰੀਟ ਕ੍ਰਾਈਮ ਕਰਨ ਵਾਲੇ ਦੋਸ਼ੀ ਹੈ, ਉਹਨਾਂ ਦੇ ਖਿਲਾਫ ਅਸੀਂ ਹਰ ਤਰ੍ਹਾਂ ਦੀ ਸਖਤ ਕਾਰਵਾਈ ਕਰ ਰਹੇ ਨੇ। ਇਸੀ ਮੁਹਿੰਮ ਨੂੰ ਅੱਗੇ ਬੜ੍ਹਾਉਂਦੇ ਹੋਏ ਜਿਹੜੇ ਬੇਲਡ ਆਊਟ ਕ੍ਰਿਮੀਨਲਸ ਹੈ, ਉਨ 'ਤੇ ਵੀ ਅਸੀਂ ਨਜ਼ਰ ਰੱਖ ਰਹੇ ਨੇ ਤੇ ਉਹਨਾਂ ਦੀ ਵੀ ਚੈਕਿੰਗ ਰੈਗੂਲਰਲੀ ਕਰ ਰਹੇ ਨੇ। ਸਾਨੂੰ ਕੁਝ ਦਿਨ ਪਹਿਲੇ ਖਬਰ ਮਿਲੀ ਸੀ ਕਿ ਇੱਕ ਦੋਸ਼ੀ ਜਿਹੜਾ ਵੀਹ ਦਿਨ ਪਹਿਲੇ ਜੇਲ੍ਹ ਤੋਂ ਬਾਹਰ ਆਇਆ ਸੀ, ਉਹ ਕੁਝ ਇਲੀਗਲ ਕੰਮ ਕਰਨ ਦੀ ਤਿਆਰੀ ਕਰ ਰਿਹਾ ਸੀਗਾ ਤੇ ਉਹਨੇ ਵੈਪਨ ਵੀ ਹਾਸਲ ਕੀਤੇ ਹੈ ਸਟੇਟ ਤੋਂ ਬਾਹਰ ਤੇ। ਇਸੀ ਨੂੰ ਅੱਗੇ ਬੜ੍ਹਾਉਂਦੇ ਹੋਏ, ਇਸ ਇਨਪੁਟ 'ਤੇ ਵਰਕ ਕਰਦੇ ਹੋਏ ਸਾਡੀ ਸੀ ਆਈ ਏ ਦੀ ਟੀਮ ਨੂੰ ਵੱਡੀ ਸਫਲਤਾ ਮਿਲੀ ਹੈ। ਇਹਨਾਂ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ ਤੇ ਨਾਲ ਨਾਲ ਟੋਟਲ ਛੇ ਵੈਪਨ ਤੇ ਸਤਾਰਾਂ ਰਾਉਂਡ ਵੀ ਰਿਕਵਰ ਕੀਤੇ ਹੈ।
ਮੈਮ, ਜਿਹੜਾ ਦੋਸ਼ੀ ਬਾਹਰ ਆਇਆ,
ਮੈਮ, ਇਹ ਜਿਹੜਾ ਜੇਲ੍ਹ ਦੇ ਵਿੱਚੋਂ ਕਿੱਦਾਂ ਇਹ ਮੈਮ ਜੇਲ੍ਹ ਦੇ ਵਿੱਚੋਂ ਇਹਨਾਂ ਨੂੰ ਕਿੱਦਾਂ ਇਨਫੋਰਮੇਸ਼ਨ ਆ ਗਈ ਜਾਂ ਕਿੱਦਾਂ ਇਹ ਇਹਨਾਂ ਨੇ ਜਿਹੜਾ ਨੈਟਵਰਕ ਨੂੰ ਚਲਾ ਰਹੇ ਸੀਗੇ, ਕਿ ਇਹਨਾਂ ਤੇ ਪਹਿਲਾਂ ਵੀ ਇੰਨੇ ਮੁਕੱਦਮੇ ਦਰਜ ਆ ਔਰ ਫਿਰ ਬਾਹਰ ਆ ਕੇ ਹਥਿਆਰਾਂ ਦੀ ਕੰਸਾਈਨਮੈਂਟ ਮਿਲੀ?
ਨਹੀਂ, ਜਿਵੇਂ ਮੈਂਨੇ ਤੁਹਾਨੂੰ ਦੱਸਿਆ, ਅਸੀਂ ਸਟਰੀਟ ਕ੍ਰਾਈਮਸ ਤੇ ਸਨੈਚਿੰਗ ਕੇ ਅਗੇਂਸਟ ਜਿਹੜੀ ਮੁਹਿੰਮ ਜਾਰੀ ਕਰੀ ਹੋਈ ਹੈ, ਉਹਦੇ ਵਿੱਚ ਅਸੀਂ ਬੇਲਡ ਆਊਟ ਕ੍ਰਿਮੀਨਲਸ, ਮਾਨੇ ਜਿਹੜੇ ਜਿਹੜੇ ਬੰਦੇ ਜੇਲ੍ਹ ਤੋਂ ਬਾਹਰ ਆ ਗਏ ਨੇ, ਉਹਨਾਂ ਦੀ ਚੈਕਿੰਗ ਯਕੀਨੀ ਬਣਾ ਰਹੇ ਨੇ ਤੇ ਆਲਰੇਡੀ ਜੇਲ੍ਹ ਤੋਂ ਬਾਹਰ ਸੀਗਾ। ਉਸ ਤੋਂ ਬਾਅਦ ਇਹਨਾਂ ਦੇ ਇਨਪੁਟ 'ਤੇ ਕੰਮ ਕਰਤੇ ਹੋਏ ਅਸੀਂ ਫਾਈਨਲੀ ਇਹਨੂੰ ਗ੍ਰਿਫਤਾਰ ਕਰ ਪਾਏ ਨੇ। ਇਸ ਬੰਦੇ ਦਾ ਨਾਮ ਮੋਹਿਤ ਗਿੱਲ ਹੈ ਤੇ ਟੋਟਲ ਅੱਠ ਮੁਕੱਦਮੇ ਇਸ 'ਤੇ ਦਰਜ ਹੈ, ਜਿਸ 'ਤੇ ਚਾਰ ਮੁਕੱਦਮੇ ਅਟੈਂਪਟ ਟੂ ਮਰਡਰ ਦੇ ਹੈਗੇ ਤੇ ਬਾਕੀ ਵੀ ਅਸਲੇ ਐਕਟ ਕੇ ਮੁਕੱਦਮੇ ਨੇ।
ਮੈਮ, ਜਿਹੜਾ ਵੀਹ ਦਿਨ ਪਹਿਲਾਂ ਅ, ਜੇਲ੍ਹ ਤੋਂ ਬਾਹਰ ਆਇਆ ਵਾ, ਵੀਹ ਦਿਨ ਦੇ ਵਿੱਚ ਵਿੱਚ ਉਹਨੇ ਜਿਹੜਾ ਵਾ ਗੈਂਗ ਆਪਦਾ ਪੂਰਾ ਖੜਾ ਕਰਕੇ ਛੇ ਵੈਪਨ ਤੁਸੀਂ ਇਹਦੇ ਕੋਲ ਫੜੇ, ਜਾਂ ਕੋਈ ਵੱਡੀ ਵਾਰਦਾਤ ਕਰਨ ਦੀ ਫਿਰਾਕ 'ਚ ਸੀ?
ਮੈਮ ਇਹ
ਜਿਹੜੀ ਮੁੱਢਲੀ ਤਫਤੀਸ਼ 'ਚ ਪਤਾ ਚਲਾ, ਇਹ ਸਾਰੇ ਵੈਪਨ ਇਹ ਐਮਪੀ ਸੇ ਲੈ ਕੇ ਆਏ ਨੇ ਤੇ ਉਸ ਇਨਪੁਟ 'ਤੇ ਵੀ ਸਾਡੇ ਫਾਰਵਰਡ ਤੇ ਬੈਕਵਰਡ ਲਿੰਕੇਜਸ 'ਤੇ ਵੀ ਪੁਲਿਸ ਪੂਰਾ ਕੰਮ ਕਰ ਰਹੀ ਨੇ। ਹੁਣ ਇਸ ਦੇ ਨਾਲ ਜਿਹੜਾ ਇਸ ਦਾ ਐਸੋਸੀਏਟ ਥਾ, ਉਸ ਨੂੰ ਵੀ ਅਸੀਂ ਗ੍ਰਿਫਤਾਰ ਕਰ ਲਏ ਗਏ ਨੇ। ਇਸ ਤੋਂ ਇਲਾਵਾ ਜਿਹੜੇ ਬਾਕੀ ਲਿੰਕੇਜਸ ਹੈ, ਉਸ 'ਤੇ ਅਸੀਂ ਵਰਕਆਊਟ ਕਰ ਰਹੇ ਨੇ।
ਮੈਮ, ਕੋਈ ਮਕਸਦ ਸਾਹਮਣੇ ਆਇਆ ਕਿ ਇਹਨਾਂ ਨੇ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਾਂ ਇਹਨਾਂ ਨੂੰ ਵੇਚਣ ਵਾਸਤੇ ਲੈ ਕੇ ਆਏ ਸੀ?
ਇਹ ਲੋਕਲੀ ਬੰਦੋਂ ਨੂੰ ਟਾਰਗੇਟ ਕਰ ਰਹੇ ਸੀਗੇ। ਹਾਲਾਂਕਿ ਕਿਸ ਨੂੰ ਟਾਰਗੇਟ ਕਰ ਰਹੇ ਸੀਗੇ, ਕਿਵੇਂ ਕਰ ਰਹੇ ਸੀਗੇ, ਉਹ ਸਾਰਾ ਕੁਝ ਅਸੀਂ ਵਰਕਆਊਟ ਕਰ ਰਹੇ ਹਾਂ। ਨੈਵਰਦਲੈਸ ਟਾਈਮ ਰਹਿੰਦੇ ਹੀ, ਇਨਫੈਕਟ ਬਿਫੋਰ ਟਾਈਮ, ਅਸੀਂ ਇਹਨਾਂ ਨੂੰ ਕਾਬੂ ਕਰਨ 'ਚ ਕਾਬੂ ਉਹ ਹੋ ਗਏ, ਸਕਸੈਸਫੁਲ ਹੋ ਗਏ ਨੇ ਤੇ ਅੱਗੇ ਵੀ ਮੈਂ ਹੋਪ ਕਰਦੀ ਹਾਂ ਕਿ ਸਾਡੀ ਟੀਮ ਇਸੇ ਤਰ੍ਹਾਂ ਮਿਹਨਤ ਕਰਦੀ ਰਹੇਗੀ ਤੇ ਅਪਰਾਧ ਨੂੰ ਹੋਣੇ ਸੇ ਪਹਿਲੇ ਰੋਕ ਦੇਗੀ।
ਇਹ ਕਿਹੜੀ ਗੈਂਗ ਨਾਲ ਮੈਮ ਸੰਬੰਧ ਰੱਖਦੇ ਸੀ? ਕਿਹੜੇ ਗੈਂਗਸਟਰਾਂ ਦੇ ਨਾਲ ਜੇਲ੍ਹ ਦੇ ਵਿੱਚ ਇਹਨਾਂ ਸੰਪਰਕ ਸੀ?
ਜਿਹੜੇ ਇਸਕੇ ਪੁਰਾਣੇ ਪਰਚੇ ਦਿਸਦੇ ਨੇ, ਉਸ ਹਿਸਾਬ ਨਾਲ ਇਹ ਅ, ਰਾਜਨ ਸ਼ੇਰੀ, ਸੁਨੀਲ ਨਾਟਾ ਗਰੁੱਪ, ਇਨ ਸਭ ਸੇ ਇਸਕਾ ਪੁਰਾਣਾ ਐਸੋਸੀਏਸ਼ਨ ਰਹਿ ਚੁੱਕਾ ਨੇ। ਹਾਲਾਂਕਿ ਐਜ਼ ਆਫ now ਇਹ ਤੇ ਇਸ ਦੇ ਨਾਲ ਇੱਕ ਬੰਦਾ ਜਿਹੜਾ ਸ਼ਾਮਿਲ ਹੈ, ਉਹ ਦੋਨੋਂ ਗ੍ਰਿਫਤਾਰ ਹੋ ਗਏ ਹੈ ਤੇ ਇਨਕੇ ਜਿਹੜੇ ਵੀ ਮਨਸੂਬੇ ਥੇ, ਉਨ ਪੇ ਪਾਣੀ ਫੇਰ ਦਿੱਤਾ ਗਿਆ ਹੈ।
ਤੇ ਮੈਮ, ਮੈਂ ਕਾਫੀ ਯੰਗ ਜਿਹੜੇ ਏਜ ਦੇ ਹੈਗੇ ਆ ਜੀ, ਤਾਂ ਕੀ ਇਹਨਾਂ ਦੇ ਕੀ ਮਨਸੂਬੇ ਕੀ ਹੈ ਜਾਂ ਕਿੱਦਾਂ ਇਹ ਅ, ਜਿਹੜਾ ਹੈ ਇਸ ਗੈਂਗਸਟਰ ਦੇ ਵਾਦ ਦੇ ਵਿੱਚ ਪੈ ਰਹੇ ਹੈਗੇ ਆ ਇਹ?
ਸਾਢੇ ਅਠਾਰਾਂ ਸਾਲ।
ਜੀ ਜੀ ਇਹ ਜਿਹੜਾ ਮੇਨ ਅਕਿਊਜ਼ ਜਿਹੜਾ ਗ੍ਰਿਫਤਾਰ ਕੀਤਾ ਗਿਆ, ਇਸ ਦੀ ਉਮਰ ਸਿਰਫ ਤੇਈ ਸਾਲ ਹੈਗੀ ਤੇ ਆਲਰੇਡੀ ਇਸ 'ਤੇ ਪੁਰਾਣੇ ਅੱਠ ਪਰਚੇ ਨੇ ਐਂਡ ਸਾਰੇ ਕੇ ਸਾਰੇ ਹੀਨੀਅਸ ਕ੍ਰਾਈਮਸ ਦੇ ਪਰਚੇ ਨੇ। ਤੇ ਹਾਲਾਂਕਿ ਇਨਕੀ ਮਾਨਸਿਕਤਾ ਕੀ ਹੈ, ਉਸ 'ਤੇ ਤੇ ਅਸੀਂ ਕਿਆ ਕਮੈਂਟ ਕਰ ਸਕਦੇ ਨੇ, ਬਟ ਨੈਵਰਦਲੈਸ ਅਸੀਂ ਕ੍ਰਾਈਮ ਪ੍ਰੀਵੈਂਸ਼ਨ ਜਿਹੜਾ ਹੈਗਾ ਔਰ ਸਨੈਚਿੰਗਸ ਵਗੈਰਾ, ਜਿਹੜੇ ਸਟਰੀਟ ਕ੍ਰਾਈਮਸ ਹੈ ਸਪੈਸ਼ਲੀ ਫਿਰੋਜ਼ਪੁਰ 'ਤੇ, ਉਸਮੇਂ ਰੋਕ ਲਗਾने ਕੇ ਲਈ ਅਸੀਂ ਹਰ ਪੋਸੀਬਲ ਐਫਰਟ ਕਰ ਰਹੇ ਨੇ ਔਰ ਕਰਦੇ ਰਹਾਂਗੇ।
ਮੈਂ।
ਮੈਡਮ, ਇਹ ਜਿਵੇਂ ਗੈਂਗਸਟਰਵਾਦ ਵੱਧ ਰਿਹਾ ਵਾ।
It is not time for guess work, but nevertheless अगर इनके ऑफ कोर्स इलीगल काम करने के मंसूबे थे, तभी सिक्स वेपन्स वो सारे के सारे नए इन्होंने हासिल किए हैं। We have been able to nip it in the bud और इनके जो भी एसोसिएट है, ਭਾਵੇਂ ਉਹ punjab ਦੇ ਅੰਦਰ ਹੋ, ਭਾਵੇਂ ਉਹ ਐਮਪੀ ਮੇਂ ਹੋ ਜਾਂ ਕਹੀਂ ਔਰ ਹੋ, ਉਹਨਾਂ ਨੂੰ ਵੀ ਅਸੀਂ ਫੜ ਕੇ ਜ਼ਰੂਰ ਲਾਂਗੇ।
ਤਾਂ ਦੇਖਿਆ ਜਾ ਰਿਹਾ ਹੈ ਕਿ ਲਗਾਤਾਰ punjab ਦੇ ਵਿੱਚ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਦੇ ਖਿਲਾਫ ਪੁਲਿਸ ਵੀ ਕਾਫੀ ਸਖਤ ਨਜ਼ਰ ਆ ਰਹੀ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।